ਕਿੰਨਾ ਕੁ ਖਾਣਾ ਹੈ ਮੋਟੋ, ਕਿੰਨਾ ਕੁ ਦੱਸ।
ਵੇਖਿਆ ਹੀ ਨਹੀਂ, ਮੈਂ ਗੱਲਾਂ ਕਰੀ ਜਾਂਦਾ।
ਸਭ ਪਤਾ, ਤੂੰ ਡਰਦੀ ਏ ਤੁਹਾਡੇ ਸਕੂਲ ਵਾਲੇ।
ਕੱਲ ਇੰਸਟਾ ਰੀਲ ਵੇਖੀ ਆ ਕਿ ਨਾਰੀਅਲ ਪੀਣਾ ਬੰਦਾ ਗੋਰਾ ਹੋ ਜਾਣਾ ਵਾ, ਤੇ ਸਵੇਰੇ ਸਵੇਰੇ ਕਿ ਨਾਲੇ ਨਾਰੀਅਲ ਪੀਣ ਚੱਲੀਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ Gursharan Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਠੰਡ ਕੀ ਆ ਠੰਡ ਤੇ ਆ ਜੰਮਿਆ ਪਿਆ ਵਿੱਚ ਇੰਨੀ ਠੰਡ।
ਨੀ ਮੋਟੋ ਰੋਟੀ ਲੈ ਆ, ਖਾ ਲਈਏ। ਉਹ ਤੇਰਾ ਭਲਾ ਜੇ, ਧੂਆਂ ਹੀ ਧੂਆਂ ਕਰੀ ਫਿਰਦੀ ਸਾਰੇ ਪਾਸੇ। ਪਰੌਂਠੇ ਪਕਾਏ ਤੇ ਇੰਨਾ ਧੂਆਂ। ਤੂੰ ਮੱਚ ਫੌਕ ਕੀਤੀ ਭਈ ਅੰਦਰਲੇ ਬੰਨੇ ਹੀ ਇਹਨੇ। ਚੱਕ ਕੇ ਰੋਟੀ ਪਰੇ ਲੈ ਗਈ ਤੂੰ, ਗਲਤ ਗੱਲ ਆ ਨਾ ਤੇਰੇ ਵਾਸਤੇ। ਦਿਖਾ ਜਿਹੜਾ ਥੱਬਾ ਰੋਟੀਆਂ ਦਾ ਤੇਰੇ ਹੱਥ 'ਚ ਫੜਿਆ, ਮੈਂ ਵਿਖਾਵਾਂ।
ਦੋ ਹੀ ਆ।
ਲੈ ਓ ਸਿੱਧੀਆਂ ਹੱਥ 'ਚ ਚਲਾਈ ਜਾਂਦੀ। ਕਿੰਨਾ ਕੁ ਖਾਣਾ ਹੈ ਮੋਟੋ, ਕਿੰਨਾ ਕੁ ਦੱਸ। ਹਾਂ, ਪਹਿਲਾਂ ਰੋਟੀ ਦੀ ਬੁਰਕੀ ਲੰਘਾ, ਫੇਰ ਕਹੇਗਾ, ਫੇਰ ਕਹਿ ਵਾਹ ਜੀ ਵਾਹ, ਗੋਭੀ ਵਾਲੇ ਪਰੌਂਠੇ ਲਾਏ ਮਿਸਿਜ ਨੇ ਅੱਜ, ਵਾਹ ਜੀ ਵਾਹ, ਕਿਆ ਬਾਤ ਹੈ।
ਤੇਰੀ ਮੈਡਮ ਕਿਵੇਂ ਕਰਦੀ ਹੁੰਦੀ ਆ?
ਪਤਾ ਨਹੀਂ।
ਕੋਈ ਐਕਟਿੰਗ ਮਾੜੀ ਮੋਟੀ ਆਉਂਦੀ ਹੋਵੇ ਤੈਨੂੰ?
ਮੈਨੂੰ ਕੁਛ ਨਹੀਂ ਹੁੰਦਾ। ਸਾਡੀ ਕਲਾਸ 'ਚ ਇੱਕ ਮੁੰਡਾ, ਉਹਨੂੰ ਲੈ ਆਓ, ਉਹ ਆਪੇ ਤੁਹਾਨੂੰ ਸੁਣਾ ਦੂਗਾ।
ਕੀ ਕਰਦਾ ਹੁੰਦਾ?
ਉਹ ਤਾਨਿਆ ਮੈਮ ਦੀ ਐਕਟਿੰਗ ਲਾਈ ਜਾਂਦਾ।
ਕਿਵੇਂ ਕਹਿੰਦਾ ਸੀ, ਕੀ ਕਰਦਾ ਸੀ?
ਪਤਾ ਨਹੀਂ, ਉਹ ਮੈਂ ਵੇਖਿਆ ਹੀ ਨਹੀਂ, ਮੈਂ ਗੱਲਾਂ ਕਰੀ ਜਾਂਦਾ।
ਸਭ ਪਤਾ, ਤੂੰ ਡਰਦੀ ਏ। ਤੁਹਾਡੇ ਸਕੂਲ ਵਾਲੇ ਮੈਨੂੰ ਵੇਖਦੇ ਆ ਸਨੈਪਚੈਟ ਤੇ, ਤੂੰ ਡਰਦੀ ਏ।
ਨਾ ਨਹੀਂ, ਝੂਠ ਨਾ ਬੋਲੋ। ਸਾਡੇ ਜਿਹੜੇ ਨਵੇਂ ਸਰ ਆਏ, ਉਹ ਤਾਂ ਵੇਖਦੇ ਨਹੀਂ।
ਵੇਖਦਾ। ਨਾਵੇਂ ਸਰ ਦਾ ਨਾਂ ਕੀ ਆ? ਹੁਣ ਦੱਸਦੀ ਨਹੀਂ।
ਤੇ ਨਹੀਂ ਆ ਨਾ ਨਹਾਤੇ ਆ, ਨਹਾਤੇ ਲੱਗਦੇ ਆ ਨਾ। ਉਹ ਨਹਾਤਾ ਤਾਂ ਵੀ ਨਹੀਂ ਨਹਾਤਾ ਲੱਗਦਾ। ਨਾਰੀਅਲ ਪੀਣਾ ਜੱਟ ਜਿਉਣੇ ਮੋੜ ਦੇ, ਜੱਟ ਨੂੰ ਮੋੜ ਪੈ ਗਿਆ ਓਏ ਸੱਟ ਦਾ, ਤੇ ਜੱਟ ਕਹਿੰਦਾ ਅੱਜ ਨਾਰੀਅਲ ਪਿਆ ਕੇ ਲਿਆ ਮੈਨੂੰ। ਮੈਂ ਕਿਹਾ ਕੋਈ ਚੱਕਰ ਨਹੀਂ ਸ਼ੇਰਾ, ਤੈਨੂੰ ਨਾਰੀਅਲ ਪਿਆ ਦਾਂਗੇ, ਪਰ ਆਹ ਕੰਮ ਬਹੁਤ ਗਲਤ ਆ ਤੇਰਾ। ਨਾਰੀਅਲ ਤੈਨੂੰ ਦਵਾਂਗੇ ਪਿਆ, ਪਰ ਤੂੰ ਜਿਹਦੀ ਜੁੱਤੀ ਨਾਲ ਚਪੇੜ ਮਾਰ।
ਪੱਚੀ ਪੱਚੀ ਪੰਜਾਹ ਤੇ ਮੈਨੂੰ ਕਿਤੇ ਮੁੱਛਲ ਵਿਖਾ।
ਹੁਣ ਉਧਰ ਕਰ ਕੈਮਰਾ।
ਕਿਵੇਂ?
ਦੋ ਕਿਲੋ ਦਾ ਤਾਂ ਨਾਰੀਅਲ ਭਰਾ ਦੋ।
ਲੈ ਮੈਂ ਲੈ ਇਹਨੇ ਫੜਾ ਦੇ।
ਓ ਭਰਾਵਾ, ਇਹ ਤਾਂ ਬੰਦੇ ਦੇ ਇਹਦੇ ਸਿਰ 'ਚ ਮਾਰਦੀ ਵੀਰ।
Thank you so much, love you so much. ਪਰ ਥੱਲੇ ਨਾ ਆ ਮੈਂ। ਓਹ ਵਾਓ ਵਾਓ, ਆ ਇਹ ਪੂਰਾ ਆਈ ਆ ਓਵਰਲੋਡ ਆ, ਸਿਰਾ ਕਰਾਦਾ ਹੀ ਆ, ਐਂਡ ਐਂਡ ਆ ਕਰਾਦਾ ਹੀ ਆ।
ਉਹਨੇ ਉਹ ਭਰਿਆ ਹੀ ਆ। ਓਏ ਆ ਬਟਾਲਾ ਬਟਾਲਾ
ਵੇਲਾ ਨੀਤਾ, ਨੀਤਾ ਨੂੰ ਮਰਾਦਾ, ਨੀਤਾ ਨੂੰ ਮਰਾਦਾ ਕਾਕਾ, ਨੀਤਾ ਨੂੰ ਮਰਾਦਾ।
ਪਾਣੀ ਪਾ ਕੇ ਦੇਦਾ।
ਵੇਲਾ ਬਾਹਰ ਆਉਣ ਨੂੰ ਫਿਰਦਾ ਵਾ। ਅਜੇ ਕੱਲ ਇੰਸਟਾ ਰੀਲ ਵੇਖੀ ਆ ਕਿ ਨਾਰੀਅਲ ਪੀਣਾ ਬੰਦਾ ਗੋਰਾ ਹੋ ਜਾਣਾ ਵਾ, ਤੇ ਸਵੇਰੇ ਸਵੇਰੇ ਕਿਨਾਰੇ ਨਾਰੀਅਲ ਪੀਣ ਚੱਲੀਏ।
ਗੱਡੀ ਤੇ ਲੱਦ ਕੇ ਤੂੰ ਲਿਆਇਆ ਮੈਨੂੰ। ਆਪ ਹੀ ਕਹਿੰਦਾ ਤੂੰ ਮੈਨੂੰ ਮੈਨੂੰ ਨੇ ਕਿਹਾ ਯਾਰ ਮੈਂ ਨਾਰੀਅਲ ਪੀਣ ਲੱਗਾ ਸੀ, ਮੈਂ ਚਾਹ ਵੀ ਬਣਾਈ ਬੈਠਾ, ਪਰ ਹੁਣ ਨਾਰੀਅਲ ਪੀਣਾ ਮੈਂ।
ਸੌ ਖਾ ਕਿੰਨੇ ਕਿ ਨਾਰੀਅਲ ਪੀਣਾ, ਸੌ ਖਾ ਕਿੰਨੇ ਕਿ ਨਾਰੀਅਲ ਪੀਣ ਨੂੰ ਸੌ ਖਾਇਆ ਤੂੰ ਗੋਰਾ ਉਹ ਪਾਣੀ ਹੋਣਾ ਆਪਣੇ ਹੀ ਰਹਿ, ਆਪਣੇ ਰੰਗ ਹੀ ਰਹਿਣੇ ਆ।
ਮੈਂ ਹਾਂ ਮੈਂ ਗੋਰਾ ਗੋਰਾ ਹਨੂੰ। ਹਾਂ ਗੋਰਾ, ਚੱਲ ਮੈਂ ਗੋਰਾ ਨੂੰ ਪੀਤਾ। ਤੂੰ ਭੈਣ ਦੇ ਯਾਰ ਫੜਾ, ਮੈਂ ਰੰਗ ਗੋਰਾ ਕਰਾਂ।
ਓਏ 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 ਓਏ, ਲੜਾਈ ਲੜਾਈ ਪੈ ਨਹੀਂ ਇੱਥੇ।
ਫੜਾ ਮੇਰੇ ਸਾਲੇ, ਇੱਧਰ ਫੜਾ ਇਹਨੂੰ। ਮੰਮਾ ਨਾ ਸਿੱਟ ਭੈਣ ਚੋ ਬੁੜੀ ਦੇ ਮੂੰਹ
ਮੈਂ ਤੇ ਸਿਰ ਚ ਮਾਰ ਮੇਰਾ ਡੁੱਲ ਜਾਣਾ, ਮੇਰਾ ਭਰਿਆ। ਮਮ ਚਮਚਾ ਵੱਡਾ ਫੜ ਆ, ਵਿੰਗਾ ਹੋ ਗਿਆ ਚਮਚਾ ਹੀ ਲੈ।
ਆ ਫੜ, ਇਹ ਵਿੰਗਾ ਵੀ ਨਹੀਂ ਹੋਣਾ।
ਕਰਤਾ ਇੰਨਾ ਉਹ ਵਿੰਗਾ ਹੁਣ ਹੋਰ ਕਰਤਾ ਹੀ ਲੈ ਜਾ।
ਉਹਦੇ ਨਾਲ ਕੱਢ ਲਾ ਨਾਰੀਅਲ ਵਿੱਚ ਕੱਢਣੀ ਗਿਰੀ ਤੇ। ਆ ਮੌਜੂਦ ਆ, ਨਹੀਂ ਆ ਮੌਜੂਦ ਆ, ਆ ਮੌਜੂਦ ਆ, ਫੜੇ ਆਵੇ।
ਇਹਦੇ ਨਾਲ ਕੱਢ ਕੇ ਸਿੱਧਾ ਹੀ ਮੂੰਹ 'ਚ ਪਾਉਂਗੀ। ਹਾਂ, ਪਰ ਇਹ ਵੀ ਇਹਨੇ ਤੋੜ ਦੇਣੇ ਤੇ ਇੱਕ ਇੱਕ ਚੀਜ਼ਾਂ ਰੁਪਈਆਂ।
ਪਰ ਨਹੀਂ ਇਹ ਨਵਾਂ ਮੰਮੀ ਇਹਨੂੰ ਛੈਣੀ ਛੂਣੀ ਲੈ ਕੇ ਦੇ ਇਹਨੂੰ ਤਾਂ ਡੰਗਰਾ ਛੈਣੀਆਂ ਫੜਾਓ। ਆ ਲੈ ਚਮਚਾ। ਗਿਰੀ ਰਹਿ ਕਿੰਨੀ ਗਈ, ਥੋੜੀ ਰਹਿ ਗਈ ਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।